ਇੰਡੀਆ ਦੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, ਜਾਂ ਕਹਿ ਲਈਏ ਕਤਲ ਤੋਂ ਬਾਅਦ, ਫੌਰਨ ਕੁਝ ਘੰਟਿਆਂ ਤੋਂ ਬਾਅਦ ਹੀ ਸਟਾਰਟ ਹੋ ਜਾਂਦਾ ਵਾ ਸਟੇਟ ਦੁਆਰਾ ਆਰਗੇਨਾਈਜ਼ਡ ਸਿੱਖ ਜਨਸੰਖਿਆ ਜਿਹੜੀ ਵੀ ਦਿੱਲੀ ਦੇ ਵਿੱਚ ਰਹਿ ਰਹੀ ਹੁੰਦੀ ਆ, ਉਹਨਾਂ ਦਾ ਕਤਲੇਆਮ। ਹਜ਼ਾਰਾਂ ਬੇਕਸੂਰ ਨੌਜਵਾਨ ਤੇ ਬੱਚੇ ਇਹਦੇ ਵਿੱਚ ਮਾਰੇ ਜਾਂਦੇ ਆ। ਬਹੁਤ ਸਾਰੀਆਂ ਔਰਤਾਂ ਵੀ ਸ਼ਾਮਲ ਨੇ। ਬਹੁਤ ਸਾਰੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤਾ ਜਾਂਦਾ। ਕੁਝ ਹੀ ਟਾਈਮ ਤੋਂ ਬਾਅਦ ਕਰਫਿਊ ਡਿਕਲੇਅਰ ਕੀਤਾ ਜਾਂਦਾ। ਬਹੁਤ ਸਾਰੇ ਵੱਡੇ ਤੇ ਛੋਟੇ ਕਾਂਗਰਸ ਦੇ ਲੀਡਰ ਇਸ ਖੂਨ ਦੀ ਪਿਆਸੀ ਹੋਈ ਭੀੜ ਨੂੰ ਲੀਡ ਕਰਦੇ ਆ, ਉਹਨਾਂ ਜਗ੍ਹਾਵਾਂ ਦੇ ਉੱਪਰ ਲੈ ਕੇ ਜਾਂਦੇ ਆ ਜਿੱਥੇ ਕਿ ਸਿੱਖ ਜ਼ਿਆਦਾ ਮੈਜੋਰਟੀ ਦੇ ਵਿੱਚ ਰਹਿ ਰਹੇ ਹੁੰਦੇ ਆ। ਦਿੱਲੀ ਦਾ ਆਮ ਸ਼ਹਿਰੀ ਆਪਣੇ ਘਰਾਂ ਦੇ ਵਿੱਚ ਦੁਬਕ ਕੇ ਬੈਠ ਜਾਂਦਾ ਇਹਨਾਂ ਤਿੰਨ ਜਾਂ ਚਾਰ ਦਿਨਾਂ ਦੇ ਲਈ, ਤੇ ਅੰਦਰੋਂ ਹੀ ਉਹ ਬਾਹਰ ਹੋ ਰਹੀ ਆਪਣੀ ਹੀ ਦੇਸ਼ ਦੀ ਕੇਂਦਰੀ ਸਰਕਾਰ ਦੁਆਰਾ ਕੀਤਾ ਗਿਆ ਇਹ ਕਤਲੇਆਮ ਨੂੰ ਦੇਖ ਰਹੇ ਆ। ਇਹ ਸਾਰੇ ਆਮ ਸ਼ਹਿਰੀ ਅੰਦਰ ਆਪਣੇ ਘਰਾਂ ਦੇ ਵਿੱਚ ਲੁਕੇ ਹੋਏ, ਡਰੇ ਹੋਏ ਤੇ ਸੇਫ ਫੀਲ ਕਰਦੇ ਬੈਠੇ ਆ, ਜਦੋਂ ਕਿ ਉਸੇ ਦਿੱਲੀ ਦੇ ਕਿਸੇ ਹੋਰ ਏਰੀਏ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕਿਸੇ ਦੇ ਪੁਰਾਣੇ ਸਹਿਪਾਠੀ, ਕਿਸੇ ਦੇ ਰੈਗੂਲਰ ਕਸਟਮਰ, ਕਿਸੇ ਦੇ ਪੁਰਾਣੇ ਜਾਣਕਾਰ ਤੇ ਕਿਸੇ ਦੇ ਦੋਸਤ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਜਾ ਰਹੇ ਆ ਤੇ ਉਹਨਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ। ਪਰ ਹਰ ਕੋਈ ਆਪਣੇ ਘਰਾਂ ਦੇ ਵਿੱਚ ਡਰ ਕੇ ਨਹੀਂ ਬੈਠਾ। ਕੁਝ ਲੋਕ ਨੇ ਜਿਹੜੇ ਇਸ ਕਰਫਿਊ ਤੋਂ ਹਟਣ ਤੋਂ ਵੀ ਪਹਿਲਾਂ ਹੀ ਇਹਨਾਂ ਹੀ ਜਗ੍ਹਾਵਾਂ ਦੇ ਉੱਪਰ ਪਹੁੰਚਦੇ ਨੇ। ਇਹਨਾਂ ਦੇ ਵਿੱਚ ਨੇ ਬਹੁਤ ਸਾਰੇ ਮਨੁੱਖੀ ਅਧਿਕਾਰਾਂ ਦੇ ਨਾਲ ਰਿਲੇਟਡ ਆਰਗੇਨਾਈਜੇਸ਼ਨਸ ਦੇ ਮੈਂਬਰ, ਔਰਤਾਂ ਦੇ ਅਧਿਕਾਰਾਂ ਦੇ ਨਾਲ ਰਿਲੇਟਡ ਅਲੱਗ-ਅਲੱਗ ਗਰੁੱਪਾਂ ਦੇ ਮੈਂਬਰ, J N U ਤੇ D U, Jawahar Lal Nehru university, Delhi university ਦੇ ਬਹੁਤ ਸਾਰੇ ਸਟੂਡੈਂਟ ਤੇ ਉਹਨਾਂ ਦੇ ਟੀਚਰ, ਤੇ ਇਹਨਾਂ ਤੋਂ ਇਲਾਵਾ ਕੁਝ ਬਹਾਦਰ ਇਮਾਨਦਾਰ ਪੱਤਰਕਾਰ। ਕਰਫਿਊ ਹਟਣ ਤੋਂ ਪਹਿਲਾਂ ਹੀ ਇਹ ਸਾਰੇ ਉਹਨਾਂ ਏਰੀਆ ਦੇ ਵਿੱਚ ਪਹੁੰਚਦੇ ਆ ਤੇ ਅੱਖੀਂ ਖੁਦ ਹਾਲਾਤ ਨੂੰ ਦੇਖਦੇ ਆ। ਉੱਥੇ ਜਾਣ ਤੋਂ ਬਾਅਦ, ਸਭ ਕੁਝ ਆਪਣੇ ਅੱਖੀਂ ਦੇਖਣ ਤੋਂ ਬਾਅਦ, ਕਿਸ ਲੈਵਲ ਤੱਕ ਇਹ ਕਤਲੇਆਮ ਹੋਇਆ, ਕਿੰਨੇ ਜ਼ਿਆਦਾ ਲੋਕਾਂ ਦੀ ਇਹਦੇ ਵਿੱਚ ਹੱਤਿਆ ਹੁੰਦੀ ਆ, ਕਿੰਨੀਆਂ ਜ਼ਿਆਦਾ ਔਰਤਾਂ ਨਾਲ ਬਲਾਤਕਾਰ ਕੀਤਾ ਗਿਆ, ਇਹ ਸਭ ਕੁਝ ਇਸ ਪੂਰੇ ਵਰਤਾਰੇ ਦਾ ਜਿਹੜਾ ਸਾਈਜ਼ ਹੈ, ਕਿਸ ਲੈਵਲ ਤੇ ਕੀਤਾ ਗਿਆ, ਹੌਲੀ-ਹੌਲੀ ਉਹਨਾਂ ਦੇ ਜ਼ਿਹਨਾਂ ਦੇ ਵਿੱਚ ਸਮਾਉਂਦਾ ਵਾ। ਇੱਥੇ ਉਹ ਇੱਕ ਫੈਸਲਾ ਕਰਦੇ ਆ ਕਿ ਜਿਹੜਾ ਕੁਝ ਵੀ ਸਰਕਾਰ ਦੁਆਰਾ ਕੀਤਾ ਗਿਆ ਕਤਲੇਆਮ ਹੈਗਾ, ਉਹ ਨਹੀਂ ਚਾਹੁੰਦੇ ਕਿ ਕਰਫਿਊ ਲਾ ਕੇ ਗਵਰਨਮੈਂਟ ਬਿਲਕੁਲ ਇਹਨੂੰ ਬੰਦ ਕਰ ਦੇਵੇ। ਉਹ ਚਾਹੁੰਦੇ ਆ ਕਿ ਇਹਦੀ ਦਾਸਤਾਨ ਲਿਖੀ ਜਾਵੇ ਤੇ ਬਾਅਦ ਦੇ ਵਿੱਚ ਤਾਂ ਕਿ ਹੋਰ ਲੋਕਾਂ ਨੂੰ ਇਹ ਸਾਰੇ ਕਾਰਨਾਮੇ ਗਵਰਨਮੈਂਟ ਦੇ ਸੁਣਾਏ ਜਾਣ। ਇੱਕ ਗਰੁੱਪ ਹੈਗਾ People's Union for Democratic Rights, P U D R, ਉਹਨਾਂ ਦੇ ਆਪਣੇ ਕੁਝ ਮੈਂਬਰ ਨੇ ਜਿਨ੍ਹਾਂ ਦੇ ਵਿੱਚੋਂ ਉਰਵਸ਼ੀ ਬੁਟਾਲੀਆ ਵੀ ਸ਼ਾਮਲ ਨੇ। ਇਹ ਸਾਰੇ ਲੋਕ ਇਸ ਕੰਮ ਨੂੰ ਨੇਪਰੇ ਚਾੜਨ ਦਾ ਫੈਸਲਾ ਲੈਂਦੇ ਆ। ਆਪਣੀਆਂ ਆਪਣੀਆਂ ਨੋਟਬੁੱਕਾਂ, ਆਪਣੇ ਪੈਨ, ਆਪਣੇ ਆਪਣੇ ਵੌਇਸ ਰਿਕਾਰਡਰ ਹੱਥਾਂ ਦੇ ਵਿੱਚ ਫੜ ਕੇ ਉਸ ਦਿੱਲੀ ਦੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਘਰੋਂ ਨਿਕਲਦੇ ਆ ਤੇ ਇਹ ਸਾਰਾ ਕੁਝ ਜੋ ਵੀ ਉੱਥੇ ਹੋ ਰਿਹਾ ਵਾ, ਜਿਹੜੇ ਲੋਕਾਂ ਦੇ ਨਾਲ ਹੋਇਆ, ਇਹ ਸਾਰੀਆਂ ਘਟਨਾਵਾਂ ਨੂੰ ਰਿਕਾਰਡ ਕਰਨ ਲਈ ਚੱਲ ਪੈਂਦੇ ਆ। ਪੂਰੇ ਸਤਾਰਾਂ ਦਿਨ ਇਸ ਗਰੁੱਪ ਨੂੰ ਤੇ ਇਹਦੇ ਮੈਂਬਰਸ ਨੂੰ ਲੱਗਦੇ ਆ ਸਾਰਾ ਕੁਝ ਰਿਕਾਰਡ ਕਰਨ ਲਈ। ਉਸ ਤੋਂ ਬਾਅਦ ਹੁਣ ਆਉਂਦੀ ਆ ਗੱਲ, ਇਸ ਪੂਰੇ ਜਿਹੜੀ ਇੱਕ ਫਾਈਲ ਬਣੀ ਆ, ਡਾਕੂਮੈਂਟਸ ਬਣੇ ਆ, ਇਹਦਾ ਨਾਮ ਕੀ ਰੱਖਿਆ ਜਾਏ। ਇਸੇ ਗਰੁੱਪ ਦੇ ਇੱਕ ਮੈਂਬਰ ਹੁੰਦੇ ਆ ਸੁਮੰਤੋ ਬੈਨਰਜੀ, ਉਹ ਇੱਕ ਨਾਮ ਸੁਜੈਸਟ ਕਰਦੇ ਆ। ਤਾਂ ਉਸ ਤੋਂ ਬਾਅਦ ਇਸ ਪੂਰੀ ਰਿਪੋਰਟ ਦਾ ਇੱਕ ਨਾਮ ਰੱਖਿਆ ਜਾਂਦਾ Who are the guilty, ਜ਼ਿੰਮੇਵਾਰ ਕੌਣ ਹੈ। ਚੁਰਾਸੀ ਦੇ ਕਤਲੇਆਮ ਦੇ ਉੱਪਰ ਰਿਕਾਰਡ ਜਿਨ੍ਹਾਂ ਲੋਕਾਂ ਨੇ ਕੀਤਾ, ਇਹ ਸਭ ਤੋਂ ਪਹਿਲੀ ਰਿਪੋਰਟ ਸੀ। ਇਸ ਰਿਪੋਰਟ ਦਾ ਉਸ ਤੋਂ ਬਾਅਦ ਇੰਨਾ ਕੁ ਰੌਲਾ ਪੈਂਦਾ ਪੱਤਰਕਾਰਾਂ ਦੁਆਰਾ ਜਾਂ ਹੋਰ, ਸਤਾਰਾਂ ਨਵੰਬਰ ਨੂੰ ਸਰਕਾਰ ਇੱਕ ਪ੍ਰੈਸ ਕਾਨਫਰੰਸ ਕਰਦੀ ਆ। ਈਵਨ ਉਸ ਕਾਨਫਰੰਸ ਦੇ ਵਿੱਚ ਜਿਹੜੇ ਵੀ ਸਵਾਲ ਪੁੱਛਣ ਵਾਲੇ ਪੱਤਰਕਾਰ ਉੱਥੇ ਮੌਜੂਦ ਹੁੰਦੇ ਆ, ਉਹ ਸਰਕਾਰ ਨੂੰ ਤਿੱਖੇ ਸਵਾਲ ਕਰਦੇ ਆ ਤੇ ਇਸੇ ਹੀ report Who are the guilty, ਕੌਣ ਜ਼ਿੰਮੇਵਾਰ ਨੇ, ਉਹਦਾ ਹਵਾਲਾ ਦੇ ਕੇ ਬਹੁਤ ਸਾਰੀਆਂ ਘਟਨਾਵਾਂ ਦੇ ਬਾਰੇ ਦੇ ਵਿੱਚ ਸਰਕਾਰ ਨੂੰ ਪੁੱਛਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਲੋਕਾਂ ਨੇ ਬਹੁਤ ਸਾਰੇ ਕਾਂਗਰਸ ਦੇ ਲੀਡਰ ਵੱਡੇ ਤੇ ਛੋਟੇ, ਉਹਨਾਂ ਦੇ ਸਿੱਧੇ ਸਿੱਧੇ ਨਾਮ ਲਏ ਹੋਏ ਆ, ਉਹਨਾਂ ਏਰੀਆ ਦੇ ਨਾਮ ਲਿਖੇ ਹੋਏ ਆ। ਪਰ ਸਰਕਾਰ ਇਹਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਇਸ ਚੀਜ਼ ਤੋਂ ਇਨਕਾਰ ਕਰ ਦਿੰਦੀ ਆ ਕਿ ਇਸ ਤਰ੍ਹਾਂ ਦਾ ਕੁਝ ਵੀ ਵਾਪਰਿਆ ਵੀ ਨਹੀਂ ਹੈਗਾ। ਇਸ ਰਿਪੋਰਟ ਦੇ ਆਉਣ ਤੋਂ ਬਾਅਦ ਬਹੁਤ ਸਾਰੇ ਹੋਰ ਲੋਕ ਉਹ ਵੀ ਆਪਣਾ ਆਪਣਾ ਕੰਮ ਕਰਦੇ ਆ, ਬਹੁਤ ਸਾਰੇ ਪੱਤਰਕਾਰ ਹੁੰਦੇ ਆ, ਬਹੁਤ ਸਾਰੇ ਹੋਰ ਮਨੁੱਖੀ ਅਧਿਕਾਰਾਂ ਦੇ ਨਾਲ ਰਿਲੇਟਡ ਸੰਸਥਾਵਾਂ ਹੁੰਦੀਆਂ ਨੇ। ਇਹ ਜਿਹੜੀਆਂ ਬਾਅਦ ਦੇ ਵਿੱਚ ਡਿਟੇਲਸ ਆਉਂਦੀਆਂ ਨੇ, ਰਿਪੋਰਟਸ ਆਉਂਦੀਆਂ ਨੇ, ਉਹ ਬਹੁਤ ਲੰਬੇ ਅਰਸੇ 'ਚ ਬਣਾਈਆਂ ਗਈਆਂ, ਇਸ ਤੋਂ ਵੀ ਜ਼ਿਆਦਾ ਡਿਟੇਲਡ ਵਰਜ਼ਨ ਬਣਦੇ ਆ। ਪਰ Who are the guilty ਉਹ ਰਿਪੋਰਟ ਆ ਜਿਹੜੀ ਕਿ ਸਭ ਤੋਂ ਪਹਿਲੀ ਰਿਪੋਰਟ ਸੀ। ਇਹ ਉਹ ਲੋਕ ਨੇ ਜਿਹੜੇ ਸਭ ਤੋਂ ਪਹਿਲਾਂ ਉਹਨਾਂ ਹੀ ਥਾਵਾਂ ਦੇ ਉੱਪਰ ਪਹੁੰਚਦੇ ਨੇ। ਇਹਨਾਂ ਰਿਪੋਰਟਾਂ ਦੇ ਵਿੱਚ ਇਹਨਾਂ ਲੋਕਾਂ ਦੁਆਰਾ ਅੱਖੀਂ ਡਿੱਠਾ ਜਿਹੜਾ ਹਾਲ ਸੀ ਉਹਨੂੰ ਵਰਣਨ ਕੀਤਾ ਗਿਆ। ਬਹੁਤ ਸਾਰੇ ਇਹੋ ਜਿਹੇ ਲੋਕ ਜਿਹੜੇ ਇਹਨਾਂ ਹਮਲਿਆਂ ਦਾ ਸ਼ਿਕਾਰ ਬਣੇ, ਪਰ ਜਿਉਂਦੇ ਰਹਿ ਕੇ ਆਪਣੀਆਂ ਕਹਾਣੀਆਂ ਦੱਸਣ ਲਈ ਤੇ ਪੂਰੀ ਜ਼ਿੰਦਗੀ ਆਪਣੇ ਦਿਲ, ਆਪਣੀ ਆਤਮਾ, ਆਪਣੇ ਜ਼ਿਹਨ ਦੇ ਨਾਲ ਇਹੋ ਜਿਹੀਆਂ ਬੁਰੀਆਂ ਯਾਦਾਂ ਲੈ ਕੇ ਜਿਉਣ ਲਈ ਉਹਨਾਂ ਦੀਆਂ ਇੰਟਰਵਿਊਜ਼ ਨੇ। ਈਵਨ ਉਹਨਾਂ ਲੋਕਾਂ ਦੀਆਂ ਇੰਟਰਵਿਊਜ਼ ਨੇ ਜਿਨ੍ਹਾਂ ਨੂੰ ਇਹਨਾਂ ਦੇ ਵਿੱਚ ਸ਼ੱਕੀ ਮੰਨਿਆ ਗਿਆ। ਇਹਨਾਂ ਤੋਂ ਇਲਾਵਾ ਉਹ ਵੀ ਲੋਕ ਨੇ ਜਿਹੜੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਉੱਥੇ ਪਹੁੰਚੇ। ਅੱਜ ਜਿਹੜੀ ਕਿਤਾਬ ਦਾ ਇੱਥੇ ਮੈਂ ਇੱਕ ਜ਼ਿਕਰ ਵੀ ਕੀਤਾ, ਕੌਰਜ਼ ਆਫ ਚੁਰਾਸੀ, ਇਹ ਕਿਤਾਬ ਵੀ ਇਸੇ ਤਰ੍ਹਾਂ ਦਾ ਹੀ ਘਟਨਾਵਾਂ ਨੂੰ ਜ਼ਿਕਰ ਕਰਦੀ ਹੈ। ਬਹੁਤ ਸਾਰੀਆਂ ਘਟਨਾਵਾਂ ਇਹਦੇ ਵਿੱਚ ਲਿਖੀਆਂ ਹੋਈਆਂ ਨੇ। ਇਹ ਕਿਤਾਬ ਲਿਖੀ ਹੋਈ ਹੈ ਸਨਮ ਸੁਤੀਰਥ ਵਾਜ਼ਿਰ ਵੱਲੋਂ। ਉਰਵਸ਼ੀ ਬੁਟਾਲੀਆ ਕਿਉਂਕਿ ਉਹਨਾਂ ਕੁਝ ਲੋਕਾਂ ਦੇ ਵਿੱਚੋਂ ਹੁੰਦੇ ਆ ਜਿਹੜੇ ਸਭ ਤੋਂ ਪਹਿਲਾਂ ਉੱਥੇ ਪਹੁੰਚੇ ਆ, ਉਹਨਾਂ ਦੇ ਜ਼ਿਹਨ ਦੇ ਵਿੱਚ ਉਹ ਸਤਾਰਾਂ ਦਿਨ ਹਮੇਸ਼ਾ ਦੇ ਲਈ ਉੱਕਰ ਜਾਂਦੇ ਆ, ਉਹ ਕਦੇ ਇਸ ਤੋਂ ਉੱਭਰ ਨਹੀਂ ਪਾਏ। ਇਸ ਕਰਕੇ ਬਾਰ-ਬਾਰ ਉਹਨਾਂ ਦਾ ਦਿਮਾਗ, ਉਹਨਾਂ ਦਾ ਕੰਮ ਉਹਨਾਂ ਨੂੰ ਚੁਰਾਸੀ ਦੇ ਉਸੇ ਸਿੱਖ ਕਤਲੇਆਮ ਵੱਲ ਲੈ ਕੇ ਜਾਂਦਾ। ਉਹ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਅਕਸਰ ਮਿਲਦੇ ਰਹਿੰਦੇ ਆ। ਫਾਈਨਲੀ ਆਪਣੀ ਇੱਕ ਸਟੂਡੈਂਟ ਨੰਦਿਤਾ ਹਕਸਾਰ, ਉਹਨਾਂ ਦੇ ਨਾਲ ਇਹ ਗੱਲ ਕਰਦੇ ਆ ਕਿ ਪਤਾ ਨਹੀਂ ਕਿੰਨੇ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਆਪਾਂ ਇੰਟਰਵਿਊ ਨਹੀਂ ਲੈ ਸਕੇ ਜਾਂ ਕੋਈ ਵੀ ਉਹਨਾਂ ਤੋਂ ਉਹਨਾਂ ਦੇ ਦੁੱਖ ਬਾਰੇ, ਉਹਨਾਂ ਕਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕੀ ਝੱਲਿਆ, ਕੀ ਦੇਖਿਆ, ਉਹਦੇ ਬਾਰੇ 'ਚ ਕਿਸੇ ਨੇ ਉਹਨਾਂ ਤੋਂ ਨਹੀਂ ਪੁੱਛਿਆ। ਇਹ ਲੋਕ ਹੌਲੀ-ਹੌਲੀ ਇਸ ਦੁਨੀਆ ਤੋਂ ਚਲੇ ਜਾਣਗੇ ਆਪਣੀਆਂ ਯਾਦਾਂ ਨੂੰ ਨਾਲ ਲੈ ਕੇ। ਤਾਂ ਨੰਦਿਤਾ ਹਕਸਾਰ ਇਸ ਚੀਜ਼ ਨੂੰ ਆਪਣੇ ਸਿਰ ਦੇ ਉੱਪਰ ਲੈ ਲੈਂਦੇ ਆ, ਆਪਣੀ ਜ਼ਿੰਮੇਵਾਰੀ ਬਣਾ ਲੈਂਦੇ ਆ ਕਿ ਜਿੰਨੇ ਵੀ ਲੋਕਾਂ ਨੇ ਇਹਦੇ ਉੱਪਰ ਰਿਪੋਰਟਿੰਗ ਕੀਤੀ ਆ, ਉਹ ਸਾਰਿਆਂ ਦਾ ਇੱਕ ਪ੍ਰੋਪਰ ਖਰੜਾ ਤਿਆਰ ਕੀਤਾ ਜਾਵੇ। ਹੁਣ ਨੰਦਿਤਾ ਹਕਸਾਰ ਤੇ ਉਰਵਸ਼ੀ ਬੁਟਾਲੀਆ ਤੇ ਕੁਝ ਹੋਰ ਲੋਕ ਬੈਠ ਜਾਂਦੇ ਆ ਸਿਰ ਜੋੜ ਕੇ ਇਹਨਾਂ ਸਾਰੀਆਂ ਘਟਨਾਵਾਂ ਨੂੰ ਦੁਬਾਰਾ ਰਿਕਾਰਡ ਕਰਨ ਲਈ। ਪੂਰੇ ਤਿੰਨ ਸਾਲ ਇਹਨਾਂ ਨੂੰ ਲੱਗਦੇ ਆ ਇਸ ਪੂਰੇ ਚੀਜ਼ ਦੇ ਲਈ। ਇੰਨਾ ਕੁ ਵੱਡਾ ਖਰੜਾ ਇਹ ਤਿਆਰ ਹੋ ਜਾਂਦਾ ਤੇ ਉਸ ਤੋਂ ਬਾਅਦ ਉਰਵਸ਼ੀ ਬੁਟਾਲੀਆ ਕਹਿੰਦੇ ਕਿ ਸਾਨੂੰ ਬਹੁਤ ਸਾਰੇ ਚੀਜ਼ਾਂ ਉਹਦੇ ਵਿੱਚੋਂ ਹਟਾਉਣੀਆਂ ਪਈਆਂ ਕਿਉਂਕਿ ਇੰਨਾ ਕੁ ਡਾਟਾ ਜਿਹੜਾ ਹੈ ਉਹ ਇੰਨਾ ਲੰਬਾ ਹੋ ਗਿਆ। ਪਰ ਉਹ ਜਿਹੜੀਆਂ ਚੀਜ਼ਾਂ ਹਟਾਈਆਂ ਜਾਂਦੀਆਂ ਨੇ, ਉਹ ਅੱਜ ਵੀ ਉਰਵਸ਼ੀ ਬੁਟਾਲੀਆ ਹੋਣਾਂ ਦੀ ਜਿਹੜੀ ਆਪਣੀ ਨਿੱਜੀ ਕਲੈਕਸ਼ਨ ਹੈਗੀ ਆ, ਉਹਦੇ ਵਿੱਚ ਸ਼ਾਮਿਲ ਨੇ। ਇਹਨਾਂ ਤੋਂ ਇਲਾਵਾ ਮਾਨੂਸ਼ੀ ਨਾਮ ਦਾ ਇੱਕ ਸਪੈਸ਼ਲ ਇਸ਼ੂ ਜਾਰੀ ਕੀਤਾ ਜਾਂਦਾ। ਇਹ ਲੋਕ ਜ਼ਿਆਦਾਤਰ ਉਹਨਾਂ ਔਰਤਾਂ ਨੂੰ ਇਹਨਾਂ ਨੇ ਕਵਰ ਕੀਤਾ ਜਿਹੜੀਆਂ ਉਸ ਟਾਈਮ ਦੇ ਉੱਪਰ ਬਲਾਤਕਾਰ ਦੀਆਂ ਸ਼ਿਕਾਰ ਹੁੰਦੀਆਂ ਨੇ। ਇਹਨਾਂ ਦੀ ਵੈਬਸਾਈਟ ਮਾਨੂਸ਼ੀ ਦੇ ਉੱਪਰ ਵੀ ਇਹ ਸਾਰਾ ਡਾਟਾ ਉਸੇ ਤਰ੍ਹਾਂ ਮੌਜੂਦ ਹੈ। ਰਾਮ ਰਹਿਮਾਨ ਰਾਮ ਰਹਿਮਾਨ ਉਹ ਪਹਿਲੇ ਫੋਟੋਗ੍ਰਾਫਰ ਨੇ ਜਿਹੜੇ ਆਪਣਾ ਕੈਮਰਾ ਚੱਕ ਕੇ, ਹਿੰਮਤ ਲੈ ਕੇ ਉਹਨਾਂ ਏਰੀਆ ਦੇ ਵਿੱਚ ਪਹੁੰਚਦੇ ਆ ਜਿਸ ਏਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੁੰਦਾ, ਤ੍ਰਿਲੋਕਪੁਰੀ ਦਾ ਏਰੀਆ। ਉੱਥੇ ਪਹੁੰਚਣ ਵਾਲੇ ਸਭ ਤੋਂ ਪਹਿਲੇ ਇਨਸਾਨ ਨੇ ਰਾਮ ਰਹਿਮਾਨ। ਉਹਨਾਂ ਦਾ ਕੈਮਰਾ ਹੈਰਾਨ ਹੋਏ, ਪੂਰੀ ਤਰ੍ਹਾਂ ਦੇ ਨਾਲ ਸ਼ੌਕ ਦੇ ਵਿੱਚ ਮੌਜੂਦ, ਦੁੱਖ ਦੇ ਵਿੱਚ ਖੁੱਭੇ ਹੋਏ, ਡੁੱਬੇ ਹੋਏ ਔਰਤਾਂ ਦਿਖਦੀਆਂ ਉਹਨਾਂ ਦੇ ਕੈਮਰੇ ਦੇ ਲੈਂਸ ਦੇ ਵਿੱਚੋਂ, ਡਰੇ ਹੋਏ ਬੱਚੇ ਆਪਣੀਆਂ ਮਾਵਾਂ ਦੇ ਨਾਲ ਚਿਪਕੇ ਹੋਏ, ਤੇ ਕੋਈ ਨਾ ਕੋਈ ਇੱਕ ਅੱਧਾ ਲੰਘਦਾ ਸਿੱਖ ਮੇਲ ਸਰਵਾਈਵਰ ਮਰਦ ਜਿਨੇ ਕਿ ਆਪਣੇ ਵਾਲ ਡਰ ਦੇ ਨਾਲ ਕਟਵਾ ਲਏ। ਇਹਨਾਂ ਦੇ ਨਾਲ ਜਾਂਦੇ ਨੇ ਪਰਮਿਲਾ ਦੰਦਾਵਤੇ, ਇੰਟਰਵਿਊਜ਼ ਲੈਂਦੇ ਨੇ। ਉਹ ਸਿੱਖ ਨੌਜਵਾਨ ਜਿਸ ਨੇ ਆਪਣੇ ਵਾਲ ਇਸ ਭੀੜ ਤੋਂ, ਖੂਨ ਦੀ ਪਿਆਸੀ ਭੀੜ ਤੋਂ ਡਰ ਕੇ ਪਹਿਲਾਂ ਹੀ ਅੰਦਰ ਵੜ ਕੇ ਕਟਵਾ ਲਏ ਤੇ ਆਪਣੀ ਜਾਨ ਬਚਾ ਲਈ। ਕੈਮਰੇ ਦੇ ਸਾਹਮਣੇ ਉਹ ਰੋ ਰਿਹਾ ਵਾ ਤੇ ਪਰਮਿਲਾ ਦੰਦਾਵਤੇ ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਹੰਝੂ ਪੂੰਝਦੇ ਆ। ਅੱਗੇ ਪਰਮਿਲਾ ਕਹਿੰਦੇ ਆ, ਇਹ ਜਿਹੜਾ ਸੀਨ ਸੀ ਇਹ ਹਮੇਸ਼ਾ ਦੇ ਲਈ ਮੇਰੇ ਜ਼ਿਹਨ ਦੇ ਵਿੱਚ ਛਪ ਚੁੱਕਿਆ ਵਾ। ਇਹਨਾਂ ਤੋਂ ਇਲਾਵਾ ਕੁਝ ਸਾਲ ਲੰਘਣ ਤੋਂ ਬਾਅਦ ਗੌਰੀ ਗਿੱਲ ਆਪਣੇ ਕੈਮਰੇ ਦੇ ਥਰੂ ਬਹੁਤ ਕੁਝ ਫੇਰ ਕੈਪਚਰ ਕਰਦੇ ਆ, ਉਹ ਯਾਦਾਂ ਪੁਰਾਣੀਆਂ ਸਮੇਟਦੇ ਆ। ਦਲੀਪ ਸਿਮਿਓਨ, ਇਹ ਉਹ ਕੁਝ ਲੋਕਾਂ ਦੇ ਵਿੱਚੋਂ ਇੱਕ ਹੁੰਦੇ ਆ ਜਿਹੜੇ P U D R group ਦੇ ਮੈਂਬਰ ਆ, ਜਿਨ੍ਹਾਂ ਨੇ ਸਭ ਤੋਂ ਪਹਿਲੀ ਰਿਪੋਰਟ ਤਿਆਰ ਕੀਤੀ ਆ। ਉਹ ਅੱਗੇ ਦੱਸਦੇ ਆ ਕਿ ਇੱਕ ਸੀਨ ਜਿਹੜਾ ਮੈਂ ਪੂਰੀ ਜ਼ਿੰਦਗੀ ਕਦੇ ਨਹੀਂ ਭੁੱਲੂੰਗਾ, ਉਹ ਇਹ ਸੀਗਾ ਜਦੋਂ ਅਸੀਂ ਕੁਝ ਲੋਕ ਤਰਲੋਕਪੁਰੀ ਦੇ ਉਸ ਏਰੀਏ ਦੇ ਵਿੱਚ ਪਹੁੰਚਦੇ ਆ ਜਿੱਥੇ ਸਭ ਤੋਂ ਜ਼ਿਆਦਾ ਕਤਲੇਆਮ ਹੋਇਆ ਵਾ। ਇੱਕ ਛੋਟੀ ਬੱਚੀ ਸਾਨੂੰ ਦੇਖ ਕੇ ਡਰਦੀ ਹੋਈ, ਰੋਂਦੀ ਹੋਈ ਆਪਣੀ ਮਾਂ ਨੂੰ ਗਲਵੱਕੜੀ ਪਾ ਲੈਂਦੀ ਆ ਤੇ ਉੱਚੀ ਉੱਚੀ ਚੀਕਣ ਤੇ ਰੋਣ ਲੱਗ ਜਾਂਦੀ ਆ, ਮੇਰੀ ਮਾਂ ਨੂੰ ਨਾ ਮਾਰੋ, ਮੇਰੀ ਮਾਂ ਨੂੰ ਨਾ ਮਾਰੋ। ਇੰਨਾ ਡਰ ਪੈਦਾ ਹੋ ਚੁੱਕਿਆ ਉਸ ਛੋਟੇ ਜਿਹੇ ਬੱਚੇ ਦੇ ਜ਼ਿਹਨ ਵਿੱਚ ਹੀ ਕਿ ਕੁਝ ਲੋਕਾਂ ਨੂੰ ਆਪਣੇ ਵੱਲ ਆਉਂਦੇ ਦੇਖ ਕੇ ਉਹਨੂੰ ਇਹ ਫੀਲ ਹੋ ਰਿਹਾ ਕਿ ਸ਼ਾਇਦ ਇਹ ਉਹਦੀ ਮਾਂ ਨੂੰ ਕਤਲ ਕਰਨ ਲਈ ਆਏ ਆ। ਇਸ ਤੋਂ ਅੱਗੇ ਉਹ ਕਹਿੰਦੇ ਆ ਕਿ ਮੈਨੂੰ ਨਹੀਂ ਪਤਾ ਕਿ ਉਹ ਬੱਚੀ ਜਿਹੜੀ ਅੱਜ ਵੱਡੀ ਹੋ ਚੁੱਕੀ ਹੋਊਗੀ, ਇਹਨਾਂ ਬੁਰੀਆਂ ਮੈਮਰੀਆਂ, ਬੁਰੀਆਂ ਯਾਦਾਂ ਨੂੰ ਕਦੇ ਆਪਣੇ ਦਿਲ ਦੇ ਵਿੱਚੋਂ ਕੱਢ ਕੇ ਇੱਕ ਨਾਰਮਲ ਜ਼ਿੰਦਗੀ ਜਿਉਣ ਦੇ ਕਾਬਲ ਬਣੀ ਵੀ ਹੋਊਗੀ ਜਾਂ ਨਹੀਂ। ਉਰਵਸ਼ੀ ਬੁਟਾਲੀਆ ਉਹ ਇੱਕ ਘਟਨਾ ਦਾ ਜ਼ਿਕਰ ਕਰਦੇ ਆ, ਗੜੀ ਦੀ ਘਟਨਾ ਵਾ, ਸਾਊਥ ਦਿੱਲੀ ਦਾ ਇੱਕ ਏਰੀਆ ਵਾ ਗੜੀ। ਉੱਥੇ ਜਦੋਂ ਇਹ ਪਹਿਲੀ ਵਾਰ ਪਹੁੰਚਦੇ ਆ, ਇੱਕ ਤਿੰਨ ਸਾਲ ਦੀ ਬੱਚੀ ਆ, ਉਹ ਲਗਾਤਾਰ ਇੱਕ ਟੱਕ ਇਹਨਾਂ ਸਾਰਿਆਂ ਦੇ ਵੱਲ ਦੇਖ ਰਹੀ ਆ ਤੇ ਕੋਈ ਵੀ ਐਕਟ ਨਹੀਂ ਕਰ ਰਹੀ, ਕੋਈ ਰਿਐਕਸ਼ਨ ਸ਼ੋ ਨਹੀਂ ਕਰ ਰਹੀ। ਉਹਦੀ ਆਵਾਜ਼ ਇਸ ਡਰ ਦੇ ਨਾਲ, ਇਸ ਸ਼ੌਕ ਦੇ ਨਾਲ ਜੋ ਉਹਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ, ਚਲੀ ਗਈ, ਉਹ ਬੋਲ ਨਹੀਂ ਸਕਦੀ। ਉਰਵਸ਼ੀ ਅੱਗੇ ਬੋਲਦੇ ਆ, ਮੈਨੂੰ ਨਹੀਂ ਪਤਾ ਕਿ ਕੀ ਉਹਦੀ ਵਾਪਸ ਆਵਾਜ਼ ਆਈ ਵੀ ਹੋਊਗੀ ਜਾਂ ਨਹੀਂ। ਇੱਕ ਹੋਰ ਨੌਜਵਾਨ ਲੜਕੀ ਦੀ ਕਹਾਣੀ ਉਹ ਇੱਥੇ ਸੁਣਾਉਂਦੇ ਆ। ਇੱਕ ਬਿਲਕੁਲ ਨੌਜਵਾਨ ਲੜਕੀ ਜਿਹਦਾ ਵਿਆਹ ਹਾਲੇ ਸਿਰਫ ਇੱਕ ਸਾਲ ਪਹਿਲਾਂ ਹੋਇਆ ਸੀ ਤੇ ਇਹਨਾਂ ਕਤਲੇਆਮ ਦੇ ਦਿਨਾਂ ਦੇ ਦੌਰਾਨ ਉਹ ਹੈਵੀਲੀ ਪ੍ਰੈਗਨੈਂਟ ਸੀਗੇ। ਕਤਲੇਆਮ ਦੇ ਵਿੱਚ ਉਹਨਾਂ ਦਾ ਜੀਵਨ ਸਾਥੀ ਉਹਨਾਂ ਤੋਂ ਖੋਹ ਲਿਆ ਗਿਆ, ਗਲ ਦੇ ਵਿੱਚ ਟਾਇਰ ਪਾਏ ਗਏ ਤੇ ਅੱਗ ਲਾ ਦਿੱਤੀ ਗਈ। ਇਸ ਚੀਜ਼ ਦਾ ਜਿਹੜਾ ਸ਼ੌਕ ਸੀ, ਸਦਮਾ, ਉਹਦੇ ਵਿੱਚ ਇਹ ਹੁੰਦਾ ਕਿ ਉਹਨਾਂ ਦਾ ਮਿਸਕੈਰੀ ਹੋ ਜਾਂਦਾ ਤੇ ਨਾਲ ਹੀ ਉਹਨਾਂ ਦਾ ਬੱਚਾ ਵੀ ਚਲੇ ਜਾਂਦਾ। ਸਿਰਫ ਕੁਝ ਮਿੰਟਾਂ ਦੇ ਵਿੱਚ ਹੀ ਪਤੀ ਤੇ ਬੱਚਾ ਦੋਨੇ ਹੀ ਇਸ ਜਹਾਨ ਤੋਂ ਇਸ ਪਾਗਲਪਨ ਦੇ ਵਿੱਚ, ਇਸ ਨਫ਼ਰਤ ਦੇ ਵਿੱਚ ਚਲੇ ਗਏ, ਇਸ ਨਫ਼ਰਤ ਦੀ ਭੇਟ ਚੜ ਗਏ। ਤਿੰਨ ਸਾਲ ਤੋਂ ਬਾਅਦ ਨੰਦਿਤਾ ਹਕਸਾਰ ਤੇ ਉਰਵਸ਼ੀ ਬੁਟਾਲੀਆ ਜਿਹੜਾ ਆਪਣਾ ਇੱਕ ਪ੍ਰੋਪਰ ਖਰੜਾ ਤਿਆਰ ਕਰਦੇ ਆ, ਉਹਦਾ ਨਾਮ ਰੱਖਿਆ ਜਾਂਦਾ Delhi Riots three Days in the Life of a Nation। ਮਤਲਬ ਦਿੱਲੀ, ਇੱਥੇ ਰਾਇਟਸ ਮਤਲਬ ਦੰਗੇ ਨੇ, ਪਰ ਅਸਲ ਦੇ ਵਿੱਚ ਉਹ ਕਤਲੇਆਮ ਸੀ। ਦਿੱਲੀ ਕਤਲੇਆਮ, ਤਿੰਨ ਦਿਨ ਇੱਕ ਦੇਸ਼ ਦੀ ਜ਼ਿੰਦਗੀ ਦੇ। ਇਹ ਬੁੱਕ ਸ਼ੁਰੂ ਹੁੰਦੀ ਆ ਸਭ ਤੋਂ ਪਹਿਲੇ ਉਸ ਔਰਤ ਦੇ ਨਾਲ ਜਿਨ੍ਹਾਂ ਦੀ ਇੰਟਰਵਿਊ ਲਈ ਜਾਂਦੀ ਆ, ਉਹਨਾਂ ਦਾ ਨਾਮ ਹੈ ਨਾਨਕੀ ਬਾਈ। ਉਹਦੇ ਵਿੱਚ ਉਹ ਦੱਸਦੇ ਆ ਕਿ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਿਵੇਂ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਕੀਤੇ ਜਾਂਦੇ ਆ। ਇਹ ਸਾਰਾ ਕੁਝ ਤੁਹਾਨੂੰ ਦੱਸਣ ਦਾ ਮਤਲਬ ਇਹ ਨਹੀਂ ਹੈਗਾ ਕਿ ਕਿਸੇ ਵੀ ਧਰਮ ਫਿਰਕੇ ਦੇ ਪ੍ਰਤੀ ਆਪਣੀ ਨਫ਼ਰਤ ਪਾਲਣੀ। ਅਸਲ ਦੇ ਵਿੱਚ ਇਹੀ ਨਫ਼ਰਤ ਸੀਗੀ ਜਿਹਨੇ ਬਹੁਤ ਸਾਰੇ ਮਾਸੂਮਾਂ ਦੀਆਂ, ਹਜ਼ਾਰਾਂ ਲੋਕਾਂ ਦੀਆਂ ਜਾਨਾਂ ਲੈ ਲਈਆਂ। ਇੱਥੇ ਇੱਕ ਸਿੱਖ ਵਕੀਲ ਨੇ ਆਪਣੀ ਪਹਿਚਾਣ ਨੂੰ ਉਹਨਾਂ ਨੇ ਜਨਤਕ ਨਹੀਂ ਕੀਤਾ, ਉਹਦੇ ਵਿੱਚ ਵੀ ਉਹ ਕਹਿੰਦੇ ਆ ਕਿ ਉਸ ਟਾਈਮ ਦੇ ਉੱਪਰ ਵੀ ਜਦੋਂ ਇਹ ਕਤਲੇਆਮ ਹੁੰਦੇ ਆ, ਅਸੀਂ ਇਹ ਨਹੀਂ ਸੋਚਿਆ ਕਿ ਇਹ ਕਤਲੇਆਮ ਹਿੰਦੂਆਂ ਦੁਆਰਾ ਕਰਵਾਏ ਗਏ, ਇਹ ਅਸਲ ਸਰਕਾਰ ਦੁਆਰਾ ਕਰਵਾਏ ਗਏ। ਈਵਨ ਜੇ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਬਹੁਤ ਸਾਰੇ ਨਾਮ ਦੇਖੋਗੇ ਤਾਂ ਉਹ ਜ਼ਿਆਦਾਤਰ ਨਾਮ ਹਿੰਦੂ ਪਰਿਵਾਰਾਂ ਦੇ ਵਿੱਚੋਂ ਹੀ ਆਉਂਦੇ ਆ, ਹਿੰਦੂ ਧਰਮ ਦੇ ਵਿੱਚੋਂ ਹੀ ਆਉਂਦੇ ਆ। ਇਹ ਉਹ ਲੋਕ ਨੇ ਜਿਹੜੇ ਸਭ ਤੋਂ ਪਹਿਲਾਂ ਉੱਠਦੇ ਆ, ਹਾਅ ਦਾ ਨਾਰਾ ਮਾਰਦੇ ਆ, ਉਸ ਖਤਰੇ ਦੇ ਮਾਹੌਲ ਦੇ ਵਿੱਚ ਆਪਣੀ ਜਾਨ ਜੋਖਮ ਚ ਪਾ ਕੇ, ਆਪਣੀਆਂ ਕਾਪੀਆਂ ਪੈਨ ਚੱਕ ਕੇ, ਆਪਣੇ ਕੈਮਰੇ ਲੈ ਕੇ, ਆਪਣੇ ਵੌਇਸ ਰਿਕਾਰਡਰ ਲੈ ਕੇ ਉੱਥੋਂ ਤੱਕ ਪਹੁੰਚਦੇ ਆ। ਇਸ ਵੀਡੀਓ ਦਾ ਮੰਤਵ ਸਿਰਫ ਇਹ ਹੈਗਾ ਕਿ ਉਹਨਾਂ ਬਹਾਦਰ ਲੋਕਾਂ ਨੂੰ ਵੀ ਯਾਦ ਕੀਤਾ ਜਾਵੇ, ਉਹਨਾਂ ਦੇ ਨਾਵਾਂ ਨੂੰ ਵੀ ਯਾਦ ਕੀਤਾ ਜਾਵੇ, ਉਹਨਾਂ ਨੂੰ ਵੀ ਸਲਾਹਿਆ ਜਾਵੇ ਜਿਹੜੀ ਇਨਸਾਨੀਅਤ ਤੇ ਹਮਦਰਦੀ ਉਹਨਾਂ ਨੇ ਦਿਖਾਈ ਤੇ ਨਾਲ ਦੀ ਨਾਲ ਬਹਾਦਰੀ ਵੀ ਦਿਖਾਈ, ਤੇ ਨਾਲ ਹੀ ਕੁਝ ਇਹੋ ਜਿਹੀਆਂ ਕਿਤਾਬਾਂ ਦਾ ਜ਼ਿਕਰ ਕੀਤਾ ਜਾਵੇ ਜਿਹੜੀਆਂ ਸਾਨੂੰ ਕੁਝ ਚੰਗੀਆਂ ਗੱਲਾਂ ਸਿਖਾ ਦੇਣਗੀਆਂ। ਇਹ ਸੀਗਾ ਜੀ ਇਹ ਵੀਡੀਓ। ਕਦੇ ਫੇਰ ਮੁਲਾਕਾਤ ਹੋਊਗੀ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।